ਇਸ ਵਾਰ ਬਰਸਾਤ ਲੋਕਾਂ ਤੇ ਕਹਿਰ ਬਣ ਕੇ ਵਰੀ ਹੈ, ਜਿੱਥੇ ਕਿ ਪਿੰਡਾਂ ਵਿੱਚ ਬਹੁਤ ਵੱਡੇ ਪੱਧਰ ਤੇ ਲੋਕ ਹੜ੍ਹਾਂ ਵਿੱਚ ਫਸੇ ਹੋਏ ਨੇ। ਦੂਜੇ ਪਾਸੇ ਸ਼ਹਿਰਾਂ ਵਿੱਚ ਦੀ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਬਰਸਾਤ ਹੋਣ ਕਰਕੇ ਬਹੁਤ ਸਾਰੇ ਮਕਾਨ ਜਿਹੜੇ ਕਿ ਉਹ ਢਹਿ ਢੇਰੀ ਹੋ ਗਏ ਸੀਗੇ। ਤਾਂ ਤੁਸੀਂ ਦੇਖ ਸਕਦੇ ਹੋ, ਫਤਿਹ ਸਿੰਘ ਕਲੋਨੀ ਗਲੀ ਨੰਬਰ 5 ਵਿੱਚ ਇੱਕ ਮਕਾਨ ਦਾ ਲੈਂਟਰ ਜਿਹੜਾ ਕਿ ਉਹ ਡਿੱਗ ਗਿਆ ਸੀ ਬੀਤੇ ਦਿਨਾਂ ਕਰਕੇ, ਬਰਸਾਤ ਕਰਕੇ। ਪਰ ਗਨੀਮਤ ਇਹੀ ਕਹੀ ਜਾ ਸਕਦੀ ਹੈ, ਉਸ ਦੌਰਾਨ ਜਿਹੜਾ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਪਰ ਗਰੀਬ ਪਰਿਵਾਰ ਹੈ। ਕੀ ਨਾਮ ਹੈ ਜੀ ਤੁਹਾਡਾ?
ਸਰਦਾਰ ਅਮਰਜੀਤ ਸਿੰਘ ਜੀ।
ਅਮਰਜੀਤ ਜੀ, ਕਦੋਂ ਇਹ ਹਾਦਸਾ ਹੋਇਆ ਸੀਗਾ ਔਰ ਉਦੋਂ ਤੁਸੀਂ ਕਿੱਥੇ ਸੀਗੇ?
ਵੀਰਵਾਰ ਮੈਂ ਕੰਮ ਤੇ ਸੀ ਜੀ।
ਕਿੰਨੇ ਰਹਿੰਦੇ ਜਣੇ ਪਰਿਵਾਰ 'ਚ?
ਤਿੰਨ ਪਰਿਵਾਰ ਗਏ, ਤਿੰਨ ਜੀ ਗਏ।
ਤੇ ਉਦੋਂ ਤੁਸੀਂ ਕੰਮ ਤੇ ਸੀ ਤੇ ਤੁਹਾਡੇ ਘਰ ਦੇ ਔਰ ਬੱਚੇ?
ਘਰ ਦੇ ਮੇਰੇ ਕਰੀਬ 2 ਮਿੰਟ ਹੀ ਹੋਏ ਸੀ ਬਾਹਰ ਨਿਕਲੇ, ਸਾਹਮਣੇ ਸਾਹਮਣੇ ਦੇ ਘਰ ਗਏ ਸੀ ਤੇ ਨਾਲ ਹੀ ਥੱਲੇ ਛੱਤ ਡਿੱਗ ਪਈ।
ਹੋਰ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਕਾਫੀ, 4-5 ਲੱਖ ਰੁਪਏ ਦਾ ਨੁਕਸਾਨ ਹੋਇਆ।
ਤੇ ਹੁਣ ਤੁਸੀਂ ਕਿੱਥੇ ਰਹਿ ਰਹੇ ਹੋ?
ਕਿਰਾਏ ਤੇ ਰਹਿੰਦੇ।
ਥੱਲੜਾ ਪੋਰਸ਼ਨ ਵੀ ਨੁਕਸਾਨਿਆ ਗਿਆ ਜਿਹੜਾ?
ਹਾਂਜੀ, ਥੱਲੇ ਵਾਲਾ ਵੀ ਲੈਂਟਰ ਟੁੱਟ ਗਿਆ।
ਤੇ ਅੱਜ MLA Ajay Gupta ਹੋਣੀ ਤੁਹਾਡੇ ਕੋਲ ਪਹੁੰਚ ਰਹੇ ਨੇ, ਨਾਲ ਤੁਹਾਨੂੰ ਜਿਹੜੀ ਕਿ ਸਹਾਇਤਾ ਰਾਸ਼ੀ ਦੇਣ ਵਾਸਤੇ ਪਹੁੰਚ ਰਹੇ, ਕੀ ਕਹਿਣਾ?
ਅਸੀਂ ਇਹਨਾਂ ਦਾ ਬਹੁਤ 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 ਧੰਨਵਾਦ ਕਰਦੇ ਹਾਂ ਇਹਨਾਂ ਦਾ, ਗੁਪਤਾ ਡਾਕਟਰ ਸਾਹਿਬ ਦਾ, ਗੁਪਤਾ ਸਾਹਿਬ ਦਾ ਕਨੀ ਬਹੁਤ ਧੰਨਵਾਦ ਕਰਦੇ ਹਾਂ, ਨਾਲੇ ਸਾਰੀ ਟੀਮ ਦਾ, ਪਾਰਟੀ ਦਾ, ਸਾਰਿਆਂ ਦਾ ਧੰਨਵਾਦ ਕਰਦਾ ਪਿਆ ਮੈਂ।
ਕਿੰਨਾ ਕੁ ਮੁਸ਼ਕਲ ਹੋ ਜਾਂਦੀ ਜਦੋਂ ਆਪਣਾ ਘਰ ਟੁੱਟ ਜਾਂਦਾ ਤੇ ਕਿਰਾਏ ਤੇ ਰਹਿਣਾ ਪੈਂਦਾ ਫਿਰ?
ਬਹੁਤ ਮੁਸ਼ਕਲ ਪੈਂਦੀ ਵੀ ਜੀ। ਹੁਣ ਸਾਰਾ ਸਮਾਨ ਚੁੱਕ ਕੇ, ਜਿਹੜੇ ਬਿਸਤਰੇ ਬੁਸਤਰੇ ਸਾਰੇ ਚੁੱਕ ਕੇ ਗਿੱਲੇ ਹੋ ਗਏ ਸਾਰੇ, ਉੱਧਰ ਚੁੱਕ ਕੇ ਰੱਖੇ, ਬੜੀ ਮੁਸ਼ਕਲ ਪਈ ਹੈ। ਹਜੇ ਵੀ ਉੱਦਾਂ ਹੀ ਖਲੇਰਾ ਦਾ ਪਿਆ ਉਸ।
ਦੁੱਖ ਦੀ ਘੜੀ ਵਿੱਚ ਬਾਂਹ ਫੜੀ ਹੈ MLA ਸਾਹਿਬ ਨੇ, ਕੀ ਕਹੋਗੇ?
MLA ਸਾਹਿਬ ਨੇ ਫੜੀ ਹੈ ਦੁੱਖ।
ਭਾਜੀ, ਕੀ ਕਹਿਣਾ, ਨਾਮ ਕੀ ਤੁਹਾਡਾ ਔਰ ਤੁਸੀਂ ਇੱਥੋਂ ਦੇ ਕੋਈ ਪ੍ਰਧਾਨ ਹੈਗੇ ਜੀ?
ਭਾਜੀ, ਮੈਂ ਬਲਾਕ ਇੰਚਾਰਜ ਵਾਰਡ ਨੰਬਰ 51 ਤੋਂ। MLA doctor Ajay Gupta ਜੀ, ਮੈਂ ਕਹਿੰਦਾ ਪਰਸੋਂ ਸਾਡੇ ਕੋਲ ਇਹ ਚੀਜ਼ ਆਈ ਸੀ। ਪਰਸੋਂ ਉਹਨਾਂ ਨੇ ਜਦੋਂ ਆਏ ਵੇਖਿਆ, ਆਏ ਇੱਥੇ, ਉਹਨਾਂ ਆ ਕੇ ਉਸੇ ਵੇਲੇ ਡੀਸੀ ਮੈਡਮ ਨੂੰ ਕਹਿ ਕੇ ਉਸੇ ਵੇਲੇ ਤੁਰੰਤ ਕੰਮ ਅੱਜ ਚੈੱਕ ਆ ਗਿਆ ਜੀ। ਇੰਨੀ ਜਲਦੀ ਫਾਸਟ ਮੈਂ ਨਹੀਂ ਕਦੀ ਕਿਸੇ MLA ਨੂੰ ਵੇਖਿਆ ਵੀ ਜੇ ਐਡੀ ਤੇਜ਼ ਕੰਮ। ਹੜ੍ਹਾਂ ਦੇ ਵਿੱਚ ਵੀ ਵੇਖੋ, ਉਹ ਕੋਈ ਰਾਜਨੀਤੀ ਨਹੀਂ ਉੱਥੇ ਕਰਨ ਦਾ, ਕਿੱਥੇ ਪੈਂਦਾ ਇਲਾਕਾ, ਉੱਥੇ ਕੋਈ ਵੋਟਾਂ ਲੈਣ ਨਹੀਂ ਜਾਂਦੇ, ਨਾਲ ਦੋਨੋਂ ਬੇਟੇ ਜਾ ਰਹੇ। ਉਸੇ ਵੇਲੇ ਜਿਹੜੀ ਚੀਜ਼ ਵੀ ਉੱਥੇ ਵੀ ਚਾਹੀਦੀ ਆ, ਉੱਥੇ ਵੀ ਇਹ ਨਾਲ ਦਾ ਘਰ ਹੈ ਇੱਕ, ਉਹਨਾਂ ਦੀ ਵੀ ਮੌਂਟੀ ਡਿੱਗੀ। ਸਾਹਿਬ ਹੁਣੀ ਕਹਿੰਦੇ ਉਹਨਾਂ ਦਾ ਵੀ ਐਸਟੀਮੇਟ ਬਣਾ ਕੇ ਇਹਨਾਂ ਦਾ ਵੀ ਕਰਵਾਉਣ ਦਾ ਕੰਮ ਨਾਲ ਉਸੇ ਟਾਈਮ ਇੱਕ ਚੈੱਕ ਦੇ ਕੇ ਆਏ ਜੀ। ਅਸੀਂ ਉੱਥੇ ਹਾਲ ਗੇਟ ਅੰਦਰ ਕੋਈ ਬਿਲਡਿੰਗ ਡਿੱਗੀ, ਉੱਥੇ ਇੱਕ ਲੇਡੀਜ਼ ਦੀ ਡੈਥ ਹੋ ਗਈ, ਉੱਥੇ 4 ਲੱਖ ਦਾ ਚੈੱਕ ਦੇ ਕੇ ਆਏ MLA ਸਾਹਿਬ ਨਾਲ ਜਾ ਕੇ। ਮੈਂ ਕਹਿੰਦਾ ਇੰਨੀ ਤੇਜ਼ ਸਰਵਿਸ, ਇੰਨੇ ਵਧੀਆ MLA, ਇਸ ਤਰ੍ਹਾਂ ਦੇ ਮੈਂ ਨਹੀਂ ਜੇ ਵੇਖੇ ਅਜੇ ਤੱਕ। ਬਹੁਤ ਵਧੀਆ MLA ਕੰਮ ਕਰ ਰਿਹਾ ਜੀ। ਹਾਂਜੀ।
ਗਰੀਬ ਵਾਸਤੇ ਤਾਂ ਕਾਫੀ ਨੁਕਸਾਨ ਹੁੰਦਾ ਜੀ ਜਿਹਨੂੰ ਛੱਤ ਡਿੱਗ ਪੈਂਦੀ ਹੈ। ਤਾਂ ਇਸ ਨੁਕਸਾਨ ਵਿੱਚ ਜਦੋਂ MLA ਵਰਗੇ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਡਾਕਟਰ ਸਾਹਿਬ ਵਰਗੇ ਬਹੁਤ ਜਲਦੀ ਇਹਨਾਂ ਨੇ ਕੰਮ ਕੀਤਾ, ਉਹਨਾਂ ਦੀ ਫਾਈਲ ਜਿਹੜੀ ਕਿ ਜਲਦੀ ਇਹਨਾਂ ਨੇ ਜਿਹੜੀ ਕਰਵਾ ਦਿੱਤੀ ਹੈ ਨਾ, ਤੇ ਹੁਣ ਇਹਨਾਂ ਨੂੰ ਫੌਰੀ ਇਮਦਾਦ ਮਿਲ ਰਹੀ ਹੈ, ਤੇ ਫਿਰ ਕੀ ਕਹੋਗੇ?
ਮੈਂ ਕਹਿੰਦਾ ਇਹ ਗਰੀਬ ਪਰਿਵਾਰ ਉਹੋ ਹੀ ਕਮਾਉਣਾ ਤੇ ਉਹੋ ਹੀ ਖਾਣਾ ਜੀ।
ਇਹਨਾਂ ਦਾ ਤੇ ਵਿਚਾਰਿਆਂ ਦਾ ਕੋਈ ਹੋਰ ਕੋਈ ਸਾਧਨ ਵੀ ਨਹੀਂ ਹੈਗਾ, ਦਿਹਾੜੀ ਲੱਗੀ ਤੇ ਖਾ ਲਿਆ। ਹੁਣ ਵਿਚਾਰੇ ਕਿਰਾਏ ਤੇ ਰਹਿ ਰਿਹਾ ਜੀ। ਇਹਨਾਂ ਨੂੰ ਅਸੀਂ ਨਹੀਂ ਜਾਣ ਸਕਦੇ ਇਹਨਾਂ ਨੂੰ ਕਿੰਨੀਆਂ ਮੁਸ਼ਕਲਾਂ ਆਉਂਦੀਆਂ। ਇਹ ਇਹਨਾਂ ਦੇ ਬੀਤਣ ਦੀ ਆ, ਨਿੱਕੇ ਨਿੱਕੇ ਬੱਚੇ ਆ।
ਜਦੋਂ ਮਕਾਨ ਦੀ ਛੱਤ ਡਿੱਗੀ ਸੀ, ਫਿਰ ਤੁਹਾਡੇ ਤਾਂ ਹੀ ਅਪਰੋਚ ਕੀਤਾ ਸੀ ਇਹਨਾਂ ਨੇ?
ਹਾਂਜੀ, ਸਾਡੇ ਕੋ ਆਏ, ਰਾਜੂ ਭਾਜੀ ਆਏ ਮੇਰੇ ਕੋਲ, ਮੈਨੂੰ ਆਣ ਕੇ ਕਹਿੰਦੇ ਵੀ ਗਰੀਬ ਪਰਿਵਾਰ ਆ, ਉੱਥੇ ਛੱਤ ਡਿੱਗ ਪਈ। ਆਪਾਂ ਤੁਰੰਤ ਐਮਐਲਏ ਸਾਹਿਬ ਨੂੰ ਲੈ ਕੇ ਆਏ। ਐਮਐਲਏ ਸਾਹਿਬ ਨੇ ਆਣ ਕੇ ਸਾਡੀ ਸੁਣੀ ਉਸੇ ਵੇਲੇ। ਉਹਨਾਂ ਨੇ ਪਰਸੋਂ ਇਹਨਾਂ ਕੋ ਆਏ, ਅੱਜ ਉਹਨਾਂ ਨੇ ਚੈੱਕ ਲੈ ਕੇ ਤੇ ਆ ਗਏ। ਮੈਂ ਕਹਿੰਦਾ ਇੰਨੇ ਵਧੀਆ ਐਮਐਲਏ ਮੈਂ ਨਹੀਂ ਜੀ ਵੇਖਿਆ ਆਪਣੀ ਲਾਈਫ ਦੇ ਵਿੱਚ। ਮੈਂ ਇੱਕੋ ਬੇਨਤੀ ਕਰਦਾ, ਬਸ ਧਿਆਨ ਰੱਖੋ, ਜਿਹੜਾ ਤੁਹਾਡੇ ਦੁੱਖ ਦੇ ਵੇਲੇ ਖਲੋਂਦਾ ਨਾ, ਉਹਨਾਂ ਦੀ ਤੁਸੀਂ ਜ਼ਰੂਰ ਮਦਦ ਕਰੋ। ਬਸ ਆ ਗਏ ਆਪਣੇ ਐਮਐਲਏ ਸਾਹਿਬ, ਬਾਕੀ ਉਹ ਕਹਿਣਗੇ ਜੀ।
ਕਿੰਨੇ ਪੈਸੇ ਦੇ ਰਾਸ਼ੀ ਦਾ ਚੈੱਕ ਜਿਹੜਾ ਕਿ ਦੇਣਾ ਹੈ?
ਇਹ ਮੇਰੇ ਆਈਡੀਆ 1,20,000 ਰੁਪਇਆ ਦੇਣ ਲੱਗੇ ਜੀ।
ਇਹਦੇ ਵਿੱਚ ਇਹਨਾਂ ਦਾ ਮਤਲਬ ਗਰੀਬਾਂ ਦਾ ਜਿਹੜਾ ਕਿ ਘਰ ਦਾ ਛੱਤ ਪੈ ਜਾਏਗੀ?
ਉਹ ਕੋਈ ਗੱਲ ਨਹੀਂ ਜੀ, ਐਮਐਲਏ ਸਾਹਿਬ ਕਹਿੰਦੇ ਆਪਾਂ ਬੈਠੇ ਆ, ਕੋਈ ਗੱਲ ਨਹੀਂ, ਜੇ ਕੋਈ ਹੋਰ ਵੀ ਕੋਈ ਹੋਊਗੀ ਤੇ ਆਪਾਂ ਨਾਲ ਖੜੇ ਜੀ।
ਬਿਲਕੁਲ, MLA doctor Ajay Gupta ਜਿਹੜਾ ਕਿ ਇੱਥੇ ਪਹੁੰਚ ਚੁੱਕੇ ਨੇ, ਕਿਉਂਕਿ ਫਤਿਹ ਸਿੰਘ ਕਲੋਨੀ ਗਲੀ ਨੰਬਰ 5 ਵਿੱਚ ਬਰਸਾਤ ਕਰਕੇ ਘਰ ਦੀ, ਗਰੀਬ ਪਰਿਵਾਰ ਹੈ, ਉਹਨਾਂ ਦੀ ਘਰ ਦੀ ਛੱਤ ਡਿੱਗੀ ਸੀ, ਤਾਂ ਉਹਨਾਂ ਨੂੰ ਜਿਹੜਾ ਕਿ ਇਮਦਾਦ ਦੇਣ ਵਾਸਤੇ ਪਹੁੰਚੇ ਨੇ, ਸਹਾਇਤਾ ਰਾਸ਼ੀ ਦਾ ਚੈੱਕ ਦੇਣ ਵਾਸਤੇ ਪਹੁੰਚੇ ਨੇ, ਕਿਉਂਕਿ ਬਹੁਤ ਮੁਸ਼ਕਲ ਹੁੰਦੀ ਹੈ ਜਦੋਂ ਛੱਤ ਸਿਰ ਤੋਂ ਨਿਕਲ ਜਾਵੇ ਤਾਂ ਉਸ ਦੌਰਾਨ ਬਹੁਤ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਔਰ ਇਹ ਪਰਿਵਾਰ ਵੀ ਜਿਹੜਾ ਗਰੀਬ ਪਰਿਵਾਰ ਹੈ, ਦਿਹਾੜੀ ਦੱਪਾ ਕਰਦਾ, ਮਜ਼ਦੂਰੀ ਕਰਦਾ, ਤੇ ਇਹਨਾਂ ਦੇ ਜਦੋਂ ਸਿਰ ਤੋਂ ਛੱਤ ਚਲੀ ਗਈ ਤਾਂ ਬਹੁਤ ਮੁਸ਼ਕਲਾਂ ਹੋਈਆਂ। ਤਾਂ MLA doctor Ajay Gupta ਤੱਕ ਜਿਹੜੀ ਕਿ ਇਹ ਚੀਜ਼ ਪਹੁੰਚੀ ਤਾਂ ਉਹਨਾਂ ਨੇ ਜਿਹੜਾ ਕਿ ਪਰਿਵਾਰ ਦੀ ਜਿਹੜੀ ਬਾਂਹ ਫੜੀ ਹੈ ਔਰ ਸਹਾਇਤਾ ਰਾਸ਼ੀ ਦਾ ਚੈੱਕ ਲੈ ਕੇ ਇੱਥੇ ਪਹੁੰਚੇ ਨੇ। ਤਾਂ ਬਹੁਤ ਜੇ ਗੱਲ ਕਰੀਏ ਤਾਂ ਲੋੜ ਸੀਗਾ, ਮੁਸ਼ਕਲ ਸੀ, ਪਰਿਵਾਰ ਸੀਗਾ, ਕਿਉਂਕਿ ਹੁਣ ਪਰਿਵਾਰ ਜਿਹੜਾ ਕਿ ਉਹ ਕਿਰਾਏ ਤੇ ਰਹਿਣ ਨੂੰ ਮਜਬੂਰ ਹੈ। ਤੇ ਫਿਲਹਾਲ ਜੇ ਗੱਲ ਕਰੀਏ ਤਾਂ ਹੁਣ ਉਹਨਾਂ ਵਾਸਤੇ ਇੱਕ ਵੱਡੀ ਆਸ ਦੀ ਕਿਰਨ ਜਿਹੜੀ ਕਿ ਉਹ MLA doctor Ajay Gupta ਵੱਲੋਂ ਲੈ ਕੇ ਜਿਹੜਾ ਕਿ ਇੱਥੇ ਚੈੱਕ ਜਿਹੜਾ ਕਿ ਉਹ ਪਹੁੰਚਿਆ ਗਿਆ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ। ਇਸ ਵਾਰ ਬਰਸਾਤ ਲੋਕਾਂ ਤੇ ਕਹਿਰ ਬਣ ਕੇ ਵਰੀ ਹੈ, ਜਿੱਥੇ ਕਿ ਪਿੰਡਾਂ ਵਿੱਚ ਬਹੁਤ ਵੱਡੇ ਪੱਧਰ ਤੇ ਲੋਕ ਹੜ੍ਹਾਂ ਵਿੱਚ ਫਸੇ ਹੋਏ ਨੇ, ਦੂਜੇ ਪਾਸੇ ਸ਼ਹਿਰਾਂ ਵਿੱਚ ਦੀ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਬਰਸਾਤ ਹੋਣ ਕਰਕੇ ਬਹੁਤ ਸਾਰੇ ਮਕਾਨ ਜਿਹੜੇ ਕਿ ਉਹ ਢਹਿ ਢੇਰੀ ਹੋ ਗਏ ਸੀਗੇ। ਤਾਂ ਤੁਸੀਂ ਦੇਖ ਸਕਦੇ ਹੋ ਫਤਿਹ ਸਿੰਘ ਕਲੋਨੀ ਗਲੀ ਨੰਬਰ 5 ਵਿੱਚ ਇੱਕ ਮਕਾਨ ਦਾ ਲੈਂਟਰ ਜਿਹੜਾ ਕਿ ਉਹ ਡਿੱਗ ਗਿਆ ਸੀ ਬੀਤੇ ਦਿਨਾਂ ਕਰਕੇ, ਬਰਸਾਤ ਕਰਕੇ। ਪਰ ਗਨੀਮਤ ਇਹੀ ਕਹੀ ਜਾ ਸਕਦੀ ਹੈ ਉਸ ਦੌਰਾਨ ਜਿਹੜਾ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਗਰੀਬ ਪਰਿਵਾਰ ਹੈ। ਕੀ ਨਾਮ ਹੈ ਜੀ ਤੁਹਾਡਾ?
ਸਰਦਾਰ ਅਮਰਜੀਤ ਸਿੰਘ ਜੀ।
ਅਮਰਜੀਤ ਜੀ, ਕਦੋਂ ਇਹ ਹਾਦਸਾ ਹੋਇਆ ਸੀਗਾ ਔਰ ਉਦੋਂ ਤੁਸੀਂ ਕਿੱਥੇ ਸੀਗੇ?
ਵੀਰਵਾਰ ਮੈਂ ਕੰਮ ਤੇ ਸੀ ਜੀ।
ਕਿੰਨੇ ਰਹਿੰਦੇ ਜਣੇ ਪਰਿਵਾਰ 'ਚ?
ਤਿੰਨ ਪਰਿਵਾਰ ਗਏ, ਤਿੰਨ ਜੀ ਗਏ।
ਤੇ ਉਦੋਂ ਤੁਸੀਂ ਕੰਮ ਤੇ ਸੀ ਤੇ ਤੁਹਾਡੇ ਘਰ ਦੇ ਬੱਚੇ?
ਘਰ ਦੇ ਮੇਰੇ ਕਨੀ 2 ਮਿੰਟ ਹੀ ਹੋਏ ਸੀ ਬਾਹਰ ਨਿਕਲੇ, ਸਾਹਮਣੇ ਸਾਹਮਣੇ ਦੇ ਘਰ ਗਏ ਸੀ ਤੇ ਨਾਲ ਹੀ ਥੱਲੇ ਛੱਤ ਡਿੱਗ ਪਈ।
ਹੋਰ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਕਾਫੀ, 4-5 ਲੱਖ ਰੁਪਏ ਦਾ ਨੁਕਸਾਨ ਹੋਇਆ।
ਤੇ ਹੁਣ ਤੁਸੀਂ ਕਿੱਥੇ ਰਹਿ ਰਹੇ ਹੋ?
ਕਿਰਾਏ ਤੇ ਰਹਿੰਦੇ।
ਥੱਲੜਾ ਪੋਰਸ਼ਨ ਵੀ ਨੁਕਸਾਨਿਆ ਗਿਆ ਜਿਹੜਾ?
ਹਾਂਜੀ, ਥੱਲੇ ਵਾਲਾ ਵੀ ਲੈਂਟਰ ਟੁੱਟ ਗਿਆ।
ਤੇ ਅੱਜ MLA Ajay Gupta ਹੋਣੀ ਤੁਹਾਡੇ ਕੋਲ ਪਹੁੰਚ ਰਹੇ ਨੇ, ਨਾਲ ਤੁਹਾਨੂੰ ਜਿਹੜੀ ਕਿ ਸਹਾਇਤਾ ਰਾਸ਼ੀ ਦੇਣ ਵਾਸਤੇ ਪਹੁੰਚ ਰਹੇ, ਕੀ ਕਹਿਣਾ?
ਅਸੀਂ ਇਹਨਾਂ ਦਾ ਬਹੁਤ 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 ਧੰਨਵਾਦ ਕਰਦੇ ਹਾਂ ਇਹਨਾਂ ਦਾ, ਗੁਪਤਾ ਡਾਕਟਰ ਸਾਹਿਬ ਦਾ, ਗੁਪਤਾ ਸਾਹਿਬ ਦਾ ਕਨੀ ਬਹੁਤ ਧੰਨਵਾਦ ਕਰਦੇ ਹਾਂ, ਨਾਲੇ ਸਾਰੀ ਟੀਮ ਦਾ, ਪਾਰਟੀ ਦਾ, ਸਾਰਿਆਂ ਦਾ ਕਿ ਧੰਨਵਾਦ ਕਰਦਾ ਪਿਆ ਮੈਂ।
ਕਿੰਨਾ ਕੁ ਮੁਸ਼ਕਲ ਹੋ ਜਾਂਦੀ ਜਦੋਂ ਆਪਣਾ ਘਰ ਟੁੱਟ ਜਾਂਦਾ ਤੇ ਕਿਰਾਏ ਤੇ ਰਹਿਣਾ ਪੈਂਦਾ ਫਿਰ?
ਬਹੁਤ ਮੁਸ਼ਕਲ ਪੈਂਦੀ ਵੀ ਜੀ। ਹੁਣ ਸਾਰਾ ਸਮਾਨ ਚੁੱਕ ਕੇ, ਜਿਹੜੇ ਬਿਸਤਰੇ ਬੁਸਤਰੇ ਸਾਰੇ ਚੁੱਕ ਕੇ ਗਿੱਲੇ ਹੋ ਗਏ ਸਾਰੇ, ਉੱਧਰ ਚੁੱਕ ਕੇ ਰੱਖੇ, ਬੜੀ ਮੁਸ਼ਕਲ ਪਈ ਹੈ। ਹਜੇ ਵੀ ਉੱਦਾਂ ਹੀ ਖਲੇਰਾ ਦਾ ਪਿਆ ਉਸ।
ਦੁੱਖ ਦੀ ਘੜੀ ਵਿੱਚ ਬਾਂਹ ਫੜੀ ਹੈ MLA ਸਾਹਿਬ ਨੇ, ਕੀ ਕਹੋਗੇ?
MLA ਸਾਹਿਬ ਨੇ ਫੜੀ ਹੈ।
ਭਾਜੀ, ਕੀ ਕਹਿਣਾ, ਨਾਮ ਕੀ ਤੁਹਾਡਾ ਔਰ ਤੁਸੀਂ ਇੱਥੋਂ ਦੇ ਕੋਈ ਪ੍ਰਧਾਨ ਹੈਗੇ ਜੀ?
ਭਾਜੀ, ਮੈਂ ਬਲਾਕ ਇੰਚਾਰਜ ਵਾਰਡ ਨੰਬਰ 51 ਤੋਂ। MLA doctor Ajay Gupta ਜੀ, ਮੈਂ ਕਹਿੰਦਾ ਪਰਸੋਂ ਸਾਡੇ ਕੋਲ ਇਹ ਚੀਜ਼ ਆਈ ਸੀ। ਪਰਸੋਂ ਉਹਨਾਂ ਨੇ ਜਦੋਂ ਆਏ ਵੇਖਿਆ, ਆਏ ਇੱਥੇ, ਉਹਨਾਂ ਆ ਕੇ ਉਸੇ ਵੇਲੇ DC madam ਨੂੰ ਕਹਿ ਕੇ ਉਸੇ ਵੇਲੇ ਤੁਰੰਤ ਕੰਮ ਅੱਜ ਚੈੱਕ ਆ ਗਿਆ ਜੀ। ਇੰਨੀ ਜਲਦੀ ਫਾਸਟ ਮੈਂ ਨਹੀਂ ਕਦੀ ਕਿਸੇ MLA ਨੂੰ ਵੇਖਿਆ ਵੀ ਜੇ ਐਡੀ ਤੇਜ਼ ਕੰਮ। ਹੜ੍ਹਾਂ ਦੇ ਵਿੱਚ ਵੀ ਵੇਖੋ, ਉਹ ਕੋਈ ਰਾਜਨੀਤੀ ਨਹੀਂ ਉੱਥੇ ਕਰਨ ਦਾ, ਕਿੱਥੇ ਪੈਂਦਾ ਇਲਾਕਾ, ਉੱਥੇ ਕੋਈ ਵੋਟਾਂ ਲੈਣ ਨਹੀਂ ਜਾਂਦੇ, ਨਾਲ ਦੋਨੋਂ ਬੇਟੇ ਜਾ ਰਹੇ। ਉਸੇ ਵੇਲੇ ਜਿਹੜੀ ਚੀਜ਼ ਵੀ ਉੱਥੇ ਵੀ ਚਾਹੀਦੀ ਆ, ਉੱਥੇ ਵੀ ਇਹ ਨਾਲ ਦਾ ਘਰ ਹੈ ਇੱਕ, ਉਹਨਾਂ ਦੀ ਵੀ ਮੌਂਟੀ ਡਿੱਗੀ। ਸਾਹਿਬ ਹੁਣੀ ਕਹਿੰਦੇ ਉਹਨਾਂ ਦਾ ਵੀ ਐਸਟੀਮੇਟ ਬਣਾ ਕੇ ਇਹਨਾਂ ਦਾ ਵੀ ਕਰਵਾਉਣ ਦਾ ਕੰਮ ਨਾਲ ਉਸੇ ਟਾਈਮ ਇੱਕ ਚੈੱਕ ਦੇ ਕੇ ਆਏ ਜੀ। ਅਸੀਂ ਉੱਥੇ ਹਾਲ ਗੇਟ ਅੰਦਰ ਕੋਈ ਬਿਲਡਿੰਗ ਡਿੱਗੀ, ਉੱਥੇ ਇੱਕ ਲੇਡੀਜ਼ ਦੀ ਡੈਥ ਹੋ ਗਈ, ਉੱਥੇ 4 ਲੱਖ ਦਾ ਚੈੱਕ ਦੇ ਕੇ ਆਏ MLA ਸਾਹਿਬ ਨਾਲ ਜਾ ਕੇ। ਮੈਂ ਕਹਿੰਦਾ ਇੰਨੀ ਤੇਜ਼ ਸਰਵਿਸ, ਇੰਨੇ ਵਧੀਆ MLA ਇਸ ਤਰ੍ਹਾਂ ਦੇ ਮੈਂ ਨਹੀਂ ਜੇ ਵੇਖਿਆ ਅਜੇ ਤੱਕ। ਬਹੁਤ ਵਧੀਆ MLA ਕੰਮ ਕਰ ਰਿਹਾ ਜੀ। ਹਾਂਜੀ।
ਗਰੀਬ ਵਾਸਤੇ ਤਾਂ ਕਾਫੀ ਨੁਕਸਾਨ ਹੁੰਦਾ ਜੀ ਜਿਹਨੂੰ ਛੱਤ ਡਿੱਗ ਪੈਂਦੀ ਹੈ, ਤਾਂ ਇਸ ਨੁਕਸਾਨ ਵਿੱਚ ਜਦੋਂ MLA ਵਰਗੇ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਡਾਕਟਰ ਸਾਹਿਬ ਵਰਗੇ ਬਹੁਤ ਜਲਦੀ ਇਹਨਾਂ ਨੇ ਕੰਮ ਕੀਤਾ, ਉਹਨਾਂ ਦੀ ਫਾਈਲ ਜਿਹੜੀ ਕਿ ਜਲਦੀ ਇਹਨਾਂ ਨੇ ਜਿਹੜੀ ਕਰਵਾ ਦਿੱਤੀ ਹੈ ਨਾ, ਤੇ ਹੁਣ ਇਹਨਾਂ ਨੂੰ ਫੌਰੀ ਇਮਦਾਦ ਮਿਲ ਰਹੀ ਹੈ, ਤੇ ਫਿਰ ਕੀ ਕਹੋਗੇ?
ਮੈਂ ਕਹਿੰਦਾ ਇਹ ਗਰੀਬ ਪਰਿਵਾਰ ਉਹੋ ਹੀ ਕਮਾਉਣਾ ਤੇ ਉਹੋ ਹੀ ਖਾਣਾ ਜੀ। ਇਹਨਾਂ ਦਾ ਤੇ ਵਿਚਾਰਿਆਂ ਦਾ ਕੋਈ ਹੋਰ ਕੋਈ ਸਾਧਨ ਵੀ ਨਹੀਂ ਹੈਗਾ, ਦਿਹਾੜੀ ਲੱਗੀ ਤੇ ਖਾ ਲਿਆ। ਹੁਣ ਵਿਚਾਰੇ ਕਿਰਾਏ ਤੇ ਰਹਿ ਰਿਹਾ ਜੀ। ਇਹਨਾਂ ਨੂੰ ਅਸੀਂ ਨਹੀਂ ਜਾਣ ਸਕਦੇ ਇਹਨਾਂ ਨੂੰ ਕਿੰਨੀਆਂ ਮੁਸ਼ਕਲਾਂ ਆਉਂਦੀਆਂ। ਇਹ ਇਹਨਾਂ ਨੂੰ ਇਹ ਇਹਨਾਂ ਦੇ ਬੀਤਣ ਦੀ ਆ, ਨਿੱਕੇ ਨਿੱਕੇ ਬੱਚੇ ਆ।
ਜਦੋਂ ਮਕਾਨ ਦੀ ਛੱਤ ਡਿੱਗੀ ਸੀ, ਫਿਰ ਤੁਹਾਡੇ ਤਾਂ ਹੀ ਅਪਰੋਚ ਕੀਤਾ ਸੀ ਇਹਨਾਂ ਨੇ?
ਹਾਂਜੀ, ਸਾਡੇ ਕੋ ਆਏ, ਰਾਜੂ ਭਾਜੀ ਆਏ ਮੇਰੇ ਕੋਲ, ਮੈਨੂੰ ਆਣ ਕੇ ਕਹਿੰਦੇ ਵੀ ਗਰੀਬ ਪਰਿਵਾਰ ਆ, ਉੱਥੇ ਛੱਤ ਡਿੱਗ ਪਈ। ਆਪਾਂ ਤੁਰੰਤ MLA ਸਾਹਿਬ ਨੂੰ ਲੈ ਕੇ ਆਏ। MLA ਸਾਹਿਬ ਨੇ ਆਣ ਕੇ ਸਾਡੀ ਸੁਣੀ ਉਸੇ ਵੇਲੇ। ਉਹਨਾਂ ਨੇ ਪਰਸੋਂ ਇਹਨਾਂ ਕੋ ਆਏ, ਅੱਜ ਉਹਨਾਂ ਨੇ ਚੈੱਕ ਲੈ ਕੇ ਤੇ ਆ ਗਏ। ਮੈਂ ਕਹਿੰਦਾ ਇੰਨੇ ਵਧੀਆ MLA ਮੈਂ ਨਹੀਂ ਜੀ ਵੇਖਿਆ ਆਪਣੀ ਲਾਈਫ ਦੇ ਵਿੱਚ। ਮੈਂ ਇੱਕੋ ਬੇਨਤੀ ਕਰਦਾ, ਬਸ ਧਿਆਨ ਰੱਖੋ, ਜਿਹੜਾ ਤੁਹਾਡੇ ਦੁੱਖ ਦੇ ਵੇਲੇ ਖਲੋਂਦਾ ਨਾ, ਉਹਨਾਂ ਦੀ ਤੁਸੀਂ ਜ਼ਰੂਰ ਮਦਦ ਕਰੋ। ਬਸ ਆ ਗਏ ਆਪਣੇ MLA ਸਾਹਿਬ, ਬਾਕੀ ਉਹ ਕਹਿਣਗੇ ਜੀ।
ਕਿੰਨੇ ਪੈਸੇ ਦੇ ਰਾਸ਼ੀ ਦਾ ਚੈੱਕ ਜਿਹੜਾ ਕਿ ਦੇਣਾ ਹੈ?
ਇਹ ਮੇਰੇ ਆਈਡੀਆ 1,20,000 ਰੁਪਇਆ ਦੇਣ ਲੱਗੇ ਜੀ।
ਇਹਦੇ ਵਿੱਚ ਇਹਨਾਂ ਦਾ ਮਤਲਬ ਗਰੀਬਾਂ ਦਾ ਜਿਹੜਾ ਕਿ ਘਰ ਦਾ ਛੱਤ ਪੈ ਜਾਏਗੀ?
ਉਹ ਕੋਈ ਗੱਲ ਨਹੀਂ ਜੀ, MLA ਸਾਹਿਬ ਕਹਿੰਦੇ ਆਪਾਂ ਬੈਠੇ ਆ, ਕੋਈ ਗੱਲ ਨਹੀਂ, ਜੇ ਕੋਈ ਹੋਰ ਵੀ ਕੋਈ ਹੋਊਗੀ ਤੇ ਆਪਾਂ ਨਾਲ ਖੜੇ ਜੀ।
ਬਿਲਕੁਲ, MLA doctor Ajay Gupta ਜਿਹੜਾ ਕਿ ਇੱਥੇ ਪਹੁੰਚ ਚੁੱਕੇ ਨੇ, ਕਿਉਂਕਿ ਫਤਿਹ ਸਿੰਘ ਕਲੋਨੀ ਗਲੀ ਨੰਬਰ 5 ਵਿੱਚ ਬਰਸਾਤ ਕਰਕੇ ਘਰ ਦੀ, ਗਰੀਬ ਪਰਿਵਾਰ ਹੈ, ਉਹਨਾਂ ਦੀ ਘਰ ਦੀ ਛੱਤ ਡਿੱਗੀ ਸੀ, ਤਾਂ ਉਹਨਾਂ ਨੂੰ ਜਿਹੜਾ ਕਿ ਇਮਦਾਦ ਦੇਣ ਵਾਸਤੇ ਪਹੁੰਚੇ ਨੇ, ਸਹਾਇਤਾ ਰਾਸ਼ੀ ਦਾ ਚੈੱਕ ਦੇਣ ਵਾਸਤੇ ਪਹੁੰਚੇ ਨੇ, ਕਿਉਂਕਿ ਬਹੁਤ ਮੁਸ਼ਕਲ ਹੁੰਦੀ ਹੈ ਜਦੋਂ ਛੱਤ ਸਿਰ ਤੋਂ ਨਿਕਲ ਜਾਵੇ ਤਾਂ ਉਸ ਦੌਰਾਨ ਬਹੁਤ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਔਰ ਇਹ ਪਰਿਵਾਰ ਵੀ ਜਿਹੜਾ ਗਰੀਬ ਪਰਿਵਾਰ ਹੈ, ਦਿਹਾੜੀ ਦੱਪਾ ਕਰਦਾ, ਮਜ਼ਦੂਰੀ ਕਰਦਾ, ਤੇ ਇਹਨਾਂ ਦੇ ਜਦੋਂ ਸਿਰ ਤੋਂ ਛੱਤ ਚਲੀ ਗਈ ਤਾਂ ਬਹੁਤ ਮੁਸ਼ਕਲਾਂ ਹੋਈਆਂ। ਤਾਂ MLA doctor Ajay Gupta ਤੱਕਣ ਜਿਹੜੀ ਕਿ ਇਹ ਚੀਜ਼ ਪਹੁੰਚੀ ਤਾਂ ਉਹਨਾਂ ਨੇ ਜਿਹੜਾ ਕਿ ਪਰਿਵਾਰ ਦੀ ਜਿਹੜੀ ਬਾਂਹ ਫੜੀ ਹੈ ਔਰ ਸਹਾਇਤਾ ਰਾਸ਼ੀ ਦਾ ਚੈੱਕ ਲੈ ਕੇ ਇੱਥੇ ਪਹੁੰਚੇ ਨੇ। ਤਾਂ ਬਹੁਤ ਜੇ ਗੱਲ ਕਰੀਏ ਤਾਂ ਲੋੜ ਸੀਗਾ, ਮੁਸ਼ਕਲ ਸੀ, ਪਰਿਵਾਰ ਸੀਗਾ, ਕਿਉਂਕਿ ਹੁਣ ਪਰਿਵਾਰ ਜਿਹੜਾ ਕਿ ਉਹ ਕਿਰਾਏ ਤੇ ਰਹਿਣ ਨੂੰ ਮਜਬੂਰ ਹੈ। ਤੇ ਫਿਲਹਾਲ ਜੇ ਗੱਲ ਕਰੀਏ ਤਾਂ ਹੁਣ ਉਹਨਾਂ ਵਾਸਤੇ ਇੱਕ ਵੱਡੀ ਆਸ ਦੀ ਕਿਰਨ ਜਿਹੜੀ ਕਿ ਉਹ MLA doctor Ajay Gupta ਵੱਲੋਂ ਲੈ ਕੇ ਜਿਹੜਾ ਕਿ ਇੱਥੇ ਚੈੱਕ ਜਿਹੜਾ ਕਿ ਉਹ ਪਹੁੰਚਿਆ ਗਿਆ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।